ਸਰ ਆਪਣਾ?
ਮੇਰਾ ਨਾਮ ਸੁਨੀਲ ਭੁਟਾਣਾ।
ਤੇ ਸਰ, ਕਿਹੜੀ ਜਗ੍ਹਾ ਅੱਗ ਲੱਗੀ, ਕੀ ਨਾਂ ਦੀ ਤੁਹਾਡੀ ਫੈਕਟਰੀ ਸੀਗੀ?
ਐਸ ਰਾਮਾ ਕ੍ਰਿਸ਼ਨਾ ਕਾਟਨ ਦੇ ਨਾਂ ਤੇ ਸਾਡੀ ਫੈਕਟਰੀ ਹੈਗੀ ਹੈ।
ਠੀਕ ਹੈ।
ਤੇ ਇੰਡਸਟਰੀਅਲ ਅਸਟੇਟ ਦੇ ਵਿੱਚ ਸਾਡੀ ਹੈਗੀ ਹੈ।
ਠੀਕ ਹੈ ਸਰ, ਕੀ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਹਾਲੇ ਤੱਕ ਨਹੀਂ ਪਤਾ ਲੱਗਾ ਸਾਨੂੰ ਕਿ ਕੀ ਕਾਰਨ ਹੈਗਾ। ਸਵੇਰੇ 7 ਵਜੇ ਸਾਨੂੰ ਪਤਾ ਲੱਗਾ ਵਾ। ਮੈਂ ਖੇਲਣ ਜਾ ਰਿਹਾ ਸੀ, ਮੇਰੇ ਬੰਦੇ ਨੇ ਮੈਨੂੰ ਟੈਲੀਫੋਨ ਕਰਕੇ ਕਿਹਾ ਵਾ ਕਿ ਬਈ ਅੱਗ ਲੱਗ ਗਈ ਆ। ਤੇ ਉਹ ਫਿਰ ਮੈਂ ਫਟਾਫਟ, ਮੈਂ ਕਿਹਾ ਕੀ ਗੱਲ, ਕਹਿੰਦੇ ਜੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਟੈਲੀਫੋਨ ਕਰ ਦਿਓ। ਤੇ ਰਸਤੇ 'ਚ ਮੇਰੇ ਫਾਇਰ ਬ੍ਰਿਗੇਡ ਹੀ ਪੈਂਦਾ ਸੀ ਤੇ ਮੈਂ ਫਿਰ ਰਾਣੀ ਦੇ ਬਾਗ ਬਾਹਰ ਜਿਹੜਾ ਫਾਇਰ ਬ੍ਰਿਗੇਡ ਵਾਲਾ ਹੈਗਾ ਵਾ, ਉੱਥੇ ਮੈਂ ਆ ਗਿਆ ਤੇ ਉਹ ਤਿਆਰੀ ਦੇ ਵਿੱਚ ਹੀ ਸੀ, ਜਾਣ ਵਾਲੇ ਸੀ। ਮੈਂ ਫਿਰ ਉਹਨਾਂ ਨੂੰ ਪਹਿਲੇ ਅੱਗੇ ਗੱਡੀ ਲਾਈ ਤੇ ਪਿੱਛੇ ਲੈ ਕੇ ਤੇ ਆਪਣੀ ਫੈਕਟਰੀ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨੂੰ, ਇੱਥੇ ਆ ਕੇ ਦੇਖਿਆ ਤੇ ਅੱਗ ਕਾਫੀ ਭੜਕ ਚੁੱਕੀ ਹੋਈ ਸੀ। ਫਿਰ ਉਸ ਤੋਂ ਬਾਅਦ ਸਾਰੇ ਆਈ ਜਾ ਰਹੇ ਆ, ਪਾਣੀ ਚੱਲ ਰਿਹਾ ਵਾ।
ਸਰ, ਤਕਰੀਬਨ ਕਿੰਨੇ ਕੁ ਦਾ ਜਿਹੜਾ ਨੁਕਸਾਨ ਜਿਹੜਾ ਤੁਹਾਡਾ?
ਹਾਲੇ ਤੱਕ ਨਹੀਂ ਦੱਸ ਸਕਦਾ ਮੈਂ, ਕਿਉਂਕਿ ਕੁਛ ਠੀਕ ਵੀ ਨਿਕਲ ਸਕਦਾ ਪਿਆ। ਜ਼ਿਆਦਾਤਰ ਤਾਂ ਜਿਸ ਤਰ੍ਹਾਂ ਦੇਖਿਆ ਜਾਵੇ ਨੁਕਸਾਨ ਤਾਂ ਕਾਫੀ ਹੈ।
ਆਪਣੀ ਰਿਹਾਇਸ਼ ਕਿੱਥੇ ਹੈ ਜੀ?
9 ਆਨੰਦ ਐਵਨਿਊ ਦੇ ਵਿੱਚ।
ਹਾਂਜੀ, ਆਨੰਦ ਐਵਨਿਊ ਹੈ, ਠੀਕ ਹੈ ਜੀ।
ਆਨੰਦ ਐਵਨਿਊ ਦੇ ਵਿੱਚ।
ਮੈਂ Varinderjit Singh, civil and fire station sub fire ਅਫਸਰ। ਇਹ ਤਕਰੀਬਨ 7:20 ਤੇ ਅੱਗ ਲੱਗੀ ਇੱਥੇ। ਸਾਨੂੰ ਇਤਲਾਹ ਆਈ ਕਿ ਇੱਥੇ ਜਿਹੜੀ ਰਾਮਾ ਕ੍ਰਿਸ਼ਨਾ ਕਾਟਨ ਮਿੱਲ ਆ ਯੂਨੀਵਰਸਿਟੀ ਦੇ ਲਾਗੇ, ਇੱਥੇ ਅੱਗ ਲੱਗੀ ਤੇ ਫੌਰਨ ਸਾਡੀਆਂ ਗੱਡੀਆਂ ਜਿਹੜੀਆਂ ਤਕਰੀਬਨ 7-8 ਮਿੰਟ 'ਚ ਇੱਥੇ ਪਹੁੰਚ ਗਈਆਂ।
ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਅਜੇ ਤੱਕ?
ਇਹ ਗੱਡੀਆਂ ਤਕਰੀਬਨ ਹੁਣ ਤੱਕ 15-16 ਗੱਡੀਆਂ ਜਿਹੜੀਆਂ ਪਾਣੀ ਦੀਆਂ ਭਰ ਭਰ ਕੇ ਇੱਥੇ ਵੱਜ ਚੁੱਕੀਆਂ। ਬਾਕੀ ਸਾਰੇ ਸ਼ਹਿਰ ਦੀਆਂ ਗੱਡੀਆਂ, ਸਿਵਲ ਲਾਈਨ ਦੀ, ਟਾਊਨ ਹਾਲ ਦੀ, ਬੇਰੀਗੇਟ ਦੀ ਤੇ ਗਰਵਾਲੀ ਗੇਟ ਦੀ, ਸਾਰੀਆਂ ਗੱਡੀਆਂ ਆ ਕੇ ਤੇ ਹੁਣ ਪਾਣੀ ਮਾਰ ਚੁੱਕੀਆਂ।
ਸਰ, ਇਹ ਫੈਕਟਰੀ ਕਾਹਦੀ ਦੱਸੀ ਜਾ ਰਹੀ ਹੈ?
ਇਹ ਕਾਟਨ ਦੀ ਹੈ ਸਾਰੀ, ਰੂੰ ਦੀ ਹੈ, ਸਟੋਰੇਜ ਕੀਤੀ ਇਹਨਾਂ ਸਾਰੀ।
ਤੇ ਤਕਰੀਬਨ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਜਿਹੜੀਆਂ ਇੱਥੇ ਮੌਜੂਦ ਹੈ ਜੀ?
ਹੁਣ ਤੇ ਸਾਡੀਆਂ ਸਾਰੇ ਸ਼ਹਿਰ ਦੀਆਂ ਗੱਡੀਆਂ ਤਕਰੀਬਨ ਇੱਥੇ ਆ, ਬਾਕੀ ਸ਼ਹਿਰ ਦੇ ਵਿੱਚ ਵੀ ਸ਼ਿਫਟਾਂ ਚੱਲਣ ਡਈਆਂ ਜਿਹੜੀਆਂ।
ਕੀ ਕਾਰਨ ਕੀ ਦੱਸਿਆ ਜਾ ਰਿਹਾ ਸਰ?
ਕਾਰਨ ਮਾਲਕ ਜਿਹੜੇ ਕਹਿਣ ਤੇ, ਉਹਨਾਂ ਦੇ ਕਹਿਣ ਤੇ ਉਹ ਸ਼ਾਰਟ ਸਰਕਟ ਹੀ ਦੱਸਦੇ ਆ ਕਿ ਸ਼ਾਰਟ ਸਰਕਟ ਹੀ ਆ।
ਤੇ ਤਕਰੀਬਨ ਅੰਦਾਜ਼ਾ ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋਇਆ ਹੋਊਗਾ ਜੀ?
ਇਹ ਤੇ ਤੁਹਾਨੂੰ ਮਾਲਕ ਹੀ ਦੱਸ ਸਕਦੇ ਇਹਦੇ ਬਾਰੇ ਤੁਹਾਨੂੰ ਜੋ ਵੀ ਨੁਕਸਾਨ।
ਹੁਣ ਸਰ ਅੱਗ ਤੇ ਕਾਬੂ ਪਾਇਆ ਗਿਆ ਜੀ?
ਹਾਂ, ਅੱਗ 'ਤੇ ਕੰਟਰੋਲ ਹੈ ਬਿਲਕੁਲ। ਧੂੰਆਂ ਧਾਵਾਂ ਥੋੜ੍ਹਾ ਜਿਹਾ ਹੈਗਾ ਅਤੇ ਬਾਕੀ ਉਹ ਜਿਹੜਾ ਪਿਛਲੇ ਬੰਨੇ ਉਹ ਹੋਲ ਕਢਾਉਣ ਲੱਗੇ JCB ਸੱਦ ਕੇ, ਉੱਧਰੋਂ ਜਿਹੜਾ ਜਿਹੜਾ ਸਟੋਰੇਜ ਕੀਤਾ ਇਹਨਾਂ ਨੇ, ਉਹਦੀ ਮਾਲ ਜਿਹੜਾ ਬਾਹਰ ਕਢਾਉਣਗੇ, ਨਾਲ ਨਾਲ ਅਸੀਂ ਫਿਰ ਪਾਣੀ ਮਾਰ ਦਾਂਗੇ। ਕੰਟਰੋਲ।
ਕੀ ਸਮਝਦੇ ਸਰ, ਮਤਲਬ ਪਹਿਲਾਂ ਜਿਹੜੇ ਫਾਇਰ ਬ੍ਰਿਗੇਡ ਦਾ ਜਾਂ ਕੋਈ ਇੰਤਜ਼ਾਮ ਨਹੀਂ ਰੱਖਿਆ ਗਿਆ ਕੋਈ ਪਾਣੀ ਵਗੈਰਾ ਦਾ, ਕਿ ਇਹੋ ਜਿਹੀ ਜਿਹੜੀ ਅਣਹੋਣੀ ਜਿਹੜੀ ਹੋ ਸਕੇ, ਉਸ ਤੋਂ ਪਹਿਲਾਂ ਇਹ ਇੰਤਜ਼ਾਮ ਨਹੀਂ ਕੀਤਾ ਗਿਆ?
ਇਹਨਾਂ ਨੂੰ ਜੇ ਇਹਨਾਂ ਸਟੋਰੇਜ ਕੀਤੀ ਹੈ, ਇਹਨਾਂ ਨੂੰ ਵਾਟਰ ਸਟੋਰੇਜ ਜ਼ਰੂਰ ਚਾਹੀਦੀ ਇਹਨਾਂ ਨੂੰ ਕਰਨੀ, ਤਾਂ ਕਿ ਜੇ ਥੋੜ੍ਹੀ ਬਹੁਤੀ ਜਿਹੜਾ ਇਹ ਇੰਸੀਡੈਂਟ ਹੋਵੇ ਤਾਂ ਆਪ ਹੀ ਕੰਟਰੋਲ ਕਰ ਲੈਣ। ਵਾਟਰ ਸਟੋਰੇਜ ਇਹਨਾਂ ਦੀ ਹੈਗੀ ਨਹੀਂ ਸੀ। ਫਾਇਰ ਐਕਸਟੀਕਿਊਸ਼ਨ ਹੈਗੇ ਸੀ, ਪਰ ਅੱਗ ਜ਼ਿਆਦਾ ਸੀ, ਉਹ ਫਾਇਰ ਐਕਸਟੀਕਿਊਸ਼ਨ ਨਾਲ ਨਹੀਂ ਕਾਬੂ ਪਾਇਆ।